ਇਹ ਰਿਕਾਰਡ ਦਿਖਾਈ ਨਹੀਂ ਦੋਹਾਂ ਰਿਕਾਰਡ ਦਿਖਾਈ ਨਹੀਂ ਇਹਨੂੰ ਲਾਉਂਦੇ ਮਾਰ ਤੱਕ ਮਤਲਬ ਇਹ ਮੈਂ ਬਹੁਤ ਕਹਾ ਕਰਾਉ ਪਾ ਰਹੋ 20000 20000 ਅੰਮਨ ਸਰ ਆਪਦਾ ਲੱਗ ਬਹੁਤ ਚੁਪੜਦਾ ਸਰ ਸਰਕਾਰਾ ਕਾ ਰਾ ਬੁੱਧੋ ਸਰਕਾਰਾ ਦੇ ਨਾ ਕਾ ਰਾ ਇੱਕ ਬਹੁਤ ਅੱਛਾ ਲਗਾਉਂਦੇ ਨੇ

30 ਲੱਖ ਦੇ ਬਿਗੈਰ ਰਿਕਾਰਡ ਕਰ ਲਓ ਜਿਹਦੇ ਕਰਨਾ ਐ ਮੈਨੂੰ ਬੈਠੋ ਐਸ.ਡੀ.ਐਮ. ਦਾਪਰ ਮਾਲਾ ਦਾ 30 ਲੱਖ ਦਾ ਬਕਾਊ ਐਮ.ਐਲ.ਏ. 30 ਲੱਖ ਦੇ ਬਿਗੈਰ ਨਹੀਂ ਲਓ ਓਹ ਲਿਆ ਬੋੜਾ 30 ਲੱਖ ਰੁਪਏ ਮੇਰਾ ਖਰਚਾ ਹੀ ਯਾਰ ਉਹ ਤੋਂ ਪੁੱਤ ਖਰਚਾ ਹੋਣਗੇ ਮਨ ਲੋੜ ਦਾ ਖਰਚਾ ਵਾ ਜਿਹੜੇ ਮੇਰੀ ਲੰਡੂ ਕਹਿੰਦੇ ਨਾ ਲੰਡੂ ਦਾ 30 ਲੱਖ ਰੁਪਏ ਖਰੀਦੇ ਤੁਹਾਡੇ ਅੰਦਰ ਹੀ ਐ ਬੈਠੋ ਬੈਠੋ ਓਏ 30 ਲੱਖ ਖਰੀਦੇ ਓਏ ਬੈਠੋ ਓਏ ਐਮ.ਐਲ.ਏ. ਤੁਹਾਡਾ 30 ਲੱਖ ਦੀ ਖਰੀਦਾ ਕਰਦਾ ਪ੍ਰਧਾਨ ਨੇ ਚਲੋ ਬੈਠੋ ਓਏ ਰੋਹਰਾਣੇ ਟੁਪਰੋ ਕੀ ਨਾ ਮੁਦਾ ਹੱਦ ਦਾ ਆ ਆ ਕੀ ਗੱਲ ਤੂੰ ਬੋਤਾ ਕੌਣ ਨੂੰ ਮੋੜੀ ਲਾਦਾ ਰਹਿਣਾ ਕਰੀਂ ਜੀ ਕਮਲਕੀਰ ਜੀ ਇਹ ਇਤਿਹਾਸਿਕ ਜਿਹਾ ਲੱਗਦਾ ਇਹ ਐਮਐਲਏ ਜੰਗਲ ਲੱਗਦਾ ਮੁੰਡੇ ਲਪੜਾ ਮਾਰਦਾ ਪਹਿਲੀ ਗੱਲ ਤਾਂ ਕੁਰਸੀ ਤੇ ਪ੍ਰਧਾਨ ਜੀ ਦੇ ਬੰਦਾ ਬਿਠਾਇਆ ਉਹਨਾਂ ਨੇ ਮੈਂ ਮੈਂ ਕਿੱਥੇ ਬੈਠਾ ਲੈ ਮੈਂ ਕਿੱਥੇ ਬੈਠਾਂ ਮੈਨੂੰ ਦੱਸੋ ਚਲੋ ਬੈਠੋ ਮੇਰੀ ਗੱਲ ਸੁਣੋ ਯਾਰ ਇਹ ਪੁਲਿਸ ਡਾਕਟਰ ਜੀ ਇਨੀ ਬੰਦੀ ਇੰਸਪੈਕਟਰ ਸਾਹਿਬ ਦੇਖੋ ਖੌਂਦੇ ਮੈਂ ਜੇ ਉੱਧਰ ਬੈਠਾ ਤਾਂ ਗੱਲ ਹੋਈ ਐ ਫਿਰ ਮੁੰਡੇ ਲੱਪਣ ਮਾਰ ਆਹ ਦੇਖ ਆ ਬੰਦਾ ਮੁੰਡੇ ਦੀ ਵੀਡੀਓ ਪਾ ਦਿੰਦਾ ਆਹ ਸੋਚ ਦਿੱਤੀ ਆ ਬਲੀ ਯੋੜੀ ਕੁਰਸੀ ਤੇ ਚਲੋ ਬੈਠੋ ਆ ਮਠਾਡੂ ਬੈਠਾ ਪੁੱਛਾ ਉਹ ਮੈਨੂੰ ਕਹਿੰਦਾ ਮੈਂ ਅਫੀਫਾ ਆ ਗਿਆ ਬੱਦੇ ਤੋਂ ਪੂਰੇ ਬਾਹਰ ਓ ਯਾਰ ਅਫੀਫਾ ਸਾਹਿਬ ਇੱਕ ਪ੍ਰੋਸੈਸ ਆ ਤਾ ਦੱਸ ਜੀ ਕੱਟੇ ਹੋ ਬੈਠੋ ਮੈਂ ਮੈਨੂੰ ਨਾਰਨ ਜਿਵੇਂ ਆ ਮੇਰੇ ਕੋਲ ਐਨਐਲਐ ਜਰਾ ਐਮਐਨਐਲ ਦੀ ਗੱਲ ਕਰ ਬੈਠੋ ਜਦੋਂ ਮੈਂ ਤੈਨੂੰ ਰੁਪਏ ਦਿੰਦਾ ਸੀ ਉਹ ਤਾਂ ਮੈਂ ਤੈਨੂੰ ਚੱਲੇ ਲੱਗਦਾ ਸੀ ਇਹ ਗੱਲਾਂ ਨਾ ਕਰੋ ਪਰ ਨਹੀਂ ਬਣਦੀ ਇਹ ਗੱਲਾਂ

ਪ੍ਰਧਾਨ ਜੀ ਕੀ ਹੋਇਆ ਜਿਹੜਾ ਇੱਥੇ ਰਾਲਾ ਪਿਆਗਾ ਮੈਂ ਕਰਨੈਲ ਸਿੰਘ ਪ੍ਰਧਾਨ ਨਗਰ ਕੌਂਸਲ ਮੌੜ ਅੱਜ 26 ਜਨਵਰੀ ਦੇ ਦਿਹਾੜੇ ਤੇ ਇੱਥੇ ਜੋ ਫੰਕਸ਼ਨ ਹੋ ਚੰਡਾਲ ਹਰਾਇਆ ਸਿੰਘ ਸਾਹਿਬ ਨੇ ਉਹਦਾ ਨਗਰ ਕੌਂਸਲ ਵੱਲੋਂ 1 ਲੱਖ ਰੁਪਿਆ 80 ਹਜ਼ਾਰ ਤੋਂ ਉਪਰ 1 ਲੱਖ ਰੁਪਿਆ ਖਰਚ ਨਗਰ ਕੌਂਸਲ ਵੱਲੋਂ ਕੀਤਾ ਜਾਂਦਾ ਹੈ ਮੈਂ ਨਗਰ ਕੌਂਸਲ ਦਾ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਮੇਰਾ ਵੀ ਫਰਜ਼ ਬਣਦਾ ਹੈ ਮੈਂ ਇਹ ਝੰਡੇ ਜੇ ਦੇ ਵਿੱਚ ਆਵਾਂ ਲੱਖਾਂ ਜਿਹੜੀ ਲੇਰੀ ਸੈਟਿੰਗ ਸੀ ਮੇਰੀ ਸਿਪੇ ਉਤੇ ਐਮਐਲਏ ਨੇ ਆਪਦੇ ਬੰਦੇ ਬਿਠਾਤੇ ਇੱਕ ਦੋ ਸਿੱਧੀਆਂ ਉਹਦੇ ਨਾਲ ਹੋਰ ਸੀ ਵੀਡੀਓ ਦੀ ਹੋਰ ਉਹਦੇ ਤੇ ਆਪਦੇ ਬੰਦੇ ਬਿਠਾਤੇ ਜਦੋਂ ਐਸਜੀਐਮ ਸਾਹਿਬ ਨੇ ਝੰਡੇ ਨੂੰ ਸਲਾਮੀ ਦਿੱਤੀ ਮੈਂ ਉਹਨਾਂ ਦੇ ਨਾਲ ਖੜਾ ਸੀ ਜਦੋਂ ਮੈਂ ਉਹਨਾਂ ਦੇ ਨਾਲੋਂ ਆ ਕੇ ਕੁਰਸੀ ਤੇ ਬੈਠਣ ਆਇਆ ਤਾਂ ਉਸ ਕੁਰਸੀ ਤੇ ਬਲਕੀਤ ਸਿੰਘ ਜਿਹੜਾ ਇਹਨਾਂ ਦਾ ਵਲੰਟੀਅਰ ਹੈ ਉਹ ਬਿਠਾ ਟਾ ਮੈਂ ਉਹਨੂੰ ਬੇਨਤੀ કરી ਉੱਪਰ ਵਾਸਤੇ ਵੀ ਭਾਈ ਇਹ ਘੇਰ ਮੇਰੀ ਹੈ ਸਲਿੱਪ ਲਗੀ ਹੈ ਪ੍ਰਧਾਨ ਜੀ ਤਾਂ ਉੱਠਿਆ ਨਹੀਂ ਜਦੋਂ ਉੱਠਿਆ ਨਹੀਂ ਤਾਂ ਐਸਟੀਐਮ ਦਾ ਅਧਿਕਾਰੀ ਆਇਆ ਉਹਨੇ ਵੀ ਕਿਹਾ ਬੇਤੀ ਕਰੀ ਵੀ ਭਾਈ ਇਹ ਪ੍ਰਧਾਨ ਜੀ ਘੇਰ ਉਸ ਕਰ ਉਹ ਨਹੀਂ ਉੱਠਿਆ ਮੈਂ ਉਹਨੂੰ ਰਿਕਵੈਸਟ ਵੀ ਕੀਤੀ ਉਹ ਨਹੀਂ ਉੱਠਿਆ ਤਾਂ ਜਿਹੜੀ ਨਾਲ ਲੱਗਦੀ ਐਮਐਲਏ ਦੇ ਨਾਲ ਸੀਟ ਪਈ ਸੀ ਮੈਂ ਉਹ ਮੈਂ ਉਹਦੇ ਤੇ ਬੈਠ ਗਿਆ ਜਦੋਂ ਉਹਦੇ ਤੇ ਬੈਠ ਗਿਆ ਉਹ ਜਿਹਦੀ ਸੀਟ ਸੀ ਉਹ ਆ ਗਿਆ ਜਦੋਂ ਆਇਆ ਤਾਂ ਐਮਐਲਏ ਨੇ ਮੇਰਾ ਮੇਰਾ ਲੜਕਾ ਮੇਰੇ ਨਾਲ ਬੈਠ ਗਿਆ ਜੋ ਕੋਈ ਉਹ ਹੁੱਲੜਵਾਜੀ ਹੋਣ ਲੱਗੀ ਤਾਂ ਮੇਰਾ ਬੇਟਾ ਵੀਰੇ ਸਿਕਿਉਰਟੀ ਵੀ ਸਦੂ ਵਿਸਤਾਰ ਕਰਕੇ ਬੈਠ ਗਿਆ ਵੀ ਡੈਰੀ ਕੱਲੇ ਤਾਂ ਉਹ ਐਮਐਲਏ ਨੇ ਮੇਰੇ ਬੇਟੇ ਦੀ ਬਾਹ ਫੜ ਕੇ ਉਹ ਤੇ ਹੁੱਜ ਮਾਰੀ ਖੜਾ ਹੋ ਕੇ ਤਾਂ ਜਦੋਂ ਉਹ ਹੁੱਜ ਮਾਰੀ ਤਾਂ ਮੈਂ ਕਿਹਾ ਨੂੰ ਆਖਿਆ ਮੈਂ ਤੂੰ ਇਹਨੇ ਹੁੱਕ ਤੋਂ ਮਾਰਦਾ ਤਾਂ ਐਨੇ ਨੂੰ ਸਾਰੇ ਆ ਕੇ ਸਾਨੂੰ ਕੁਟਮਾਰਨ ਕਰਨ ਆ ਗਏ ਚਿੰਬਰ ਗਏ ਨੇ ਸ਼ੋਅ ਇਸ ਕਰਕੇ ਤੇ ਵਿਗਿਆ ਹੋਇਆ ਐਮਐਲਏ ਆ ਮੈਂ ਮੈਨੂੰ ਸਵਾਲ ਕੀਤਾ ਉੱਥੇ ਬੋਲਿਆ ਨਹੀਂ ਫਿਰ ਉਹ ਤੂੰ 30 ਲੱਖ ਰੁਪਏ ਲੈ ਕੇ ਮੈਨੂੰ ਪ੍ਰੈਜ਼ੀਡੈਂਟ ਬਣਾਇਆ ਤੇ ਮੇਰੇ ਮੇਰੇ ਨਾਲ ਕੋਈ ਨਾ ਧੱਕਾ ਕਰਨ ਲੱਗਿਆ ਮੈਂ ਮਾਨਦਾਰ ਪ੍ਰਧਾਨ ਹਾਂ ਮੇਰੇ ਤੇ ਸਾਰਾ ਸ਼ਹਿਰ ਕੋਈ ਉਂਗਲੀ ਨਹੀਂ ਚੁੱਕ ਸਕਦਾ ਕਿ ਮੈਂ ਕਿਸੇ ਨੂੰ ਕਦੇ ਕਿਸੇ ਕੰਮ ਕਰਨ ਦੇ ਪੈਸੇ ਲਏ ਹੋਣ ਜਾਂ ਨਕਸ਼ਿਆਂ ਦੇ ਜਾਂ ਕਿਸੇ ਵੀ ਤਰ੍ਹਾਂ ਦੇ ਮੈਂ ਨਗਰ ਕੌਂਸਲ ਦੀ ਜੁਫਾਮਾ ਕਰਦੇ ਨੂੰ ਅੱਜ 25 ਸਾਲ ਹੋ ਗਏ 98 ਪਹਿਲੀ ਵਾਰ ਕੌਂਸਲਰ ਬਣਿਆ 5 ਇਲੈਕਸ਼ਨ ਜਿੱਤੇ ਆ ਇਹਨੇ ਇਲੈਕਸ਼ਨ ਮੇਰਾ ਪਰਿਵਾਰ ਜਿੱਤੇ ਆ ਇਹਨੇ ਜਿਮਨੀ ਚੋਣਾਂ ਦੇ ਵਿੱਚ ਇੱਕ ਪੈਸੇ ਲੈ ਕੇ ਪੈਸੇ ਲੈ ਕੇ ਤੇਰੇ ਵਿਰੁੱਧ ਕਿਉਂਕਿ ਜਿਮਨੀ ਚੋਣ ਕੀ ਸੀਗੀ ਮੇਰੀ ਵਾਈਫ ਸੀ ਐਮਐਸਸੀਸੀ ਮੇਰੀ ਵਾਈਫ ਦੀ ਡੈਥ ਹੋ ਗਈ ਸੀ ਉਹਦੇ ਥਾਂ ਤੇ ਜਿਮਨੀ ਚੋਣ ਹੋਣੀ ਸੀ ਉਸ ਜਿਮਨੀ ਚੋਣ ਦੇ ਵਿੱਚ ਇਹਨੇ ਪੈਸੇ ਲੈ ਕੇ ਇੱਕ ਟਕਹਾ ਵੇਚੀ ਤੇ ਉਹਦੇ ਵਿੱਚ ਵੀ ਲੋਕਾਂ ਨੇ ਨਜ਼ਾਰਾ ਦਿਖਾਤਾ ਇਹਨਾਂ ਨੂੰ ਮੇਰੀ ਸਾਡਾ ਪਰਿਵਾਰ ਨੂੰ ਜਿਤਾਇਆ ਉਹਨਾਂ ਗੱਲਾਂ ਦੀ ਇਹ ਖਹਿ ਕਰਦਾ ਹੋਇਆ ਮੇਰੇ ਨਾਲ ਇਹ ਜਿਹਾ ਸਲੂਕ ਕਰਨ ਲੱਗ ਗਿਆ ਵੀਰੋ ਨਗਰ ਕਾਉਂਸਲ ਦਾ ਵਿਕਾਸ ਕਰਾਉਣ ਲਈ ਮੈਂ ਦਿਨ ਰਾਤ ਲੱਗਿਆ ਹੋਇਆ ਹਾਂ ਹੁਣ ਸਾਡੇ ਅਮਰਤ 2 ਸਕੀਮ ਹੈ ਜਿਹੜੀ ਉਹ ਲਾਗੂ ਹੋਈ ਹੈ 20 ਕਰੋੜ ਰੁਪਏ ਦਾ ਉਹਦਾ ਉਦਘਾਟਨ ਜਿਹੜਾ ਹੋਇਆ ਐ ਐਮਐਲਏ ਨੇ ਕਰਨਾ ਸੀ ਤਾਂ ਐਮਐਲਏ ਨੇ ਕੀ ਕੀਤਾ ਇਹ ਸ਼ਰਮ ਬਾਜ਼ਾਰ ਦੇ ਵਿੱਚ ਕਹਿੰਦਾ ਕਿ ਮੈਂ ਪ੍ਰਧਾਨ ਦਾ ਕੋਈ ਕੰਮ ਨਹੀਂ ਹੋਣ ਦੇਣਾ ਮੈਂ ਪ੍ਰਧਾਨ ਦੇ ਸਰੂ ਕੋਈ ਕੰਮ ਨਹੀਂ ਹੋਣ ਦੇਣਾ ਤਾਂ ਇਹਨੇ ਕੀ ਕੀਤਾ ਕਦੇ ਪ੍ਰੋਜੈਕਟ ਦਾ ਦੂ ਤੋਰ ਕੇ ਘਟ ਨਹੀਂ ਕੀਤਾ ਜਾ ਸਕਦਾ ਜਿਹੜਾ ਜਿਹੜਾ ਫਾਊਂਡੇਸ਼ਨ ਓਪਨਿੰਗ ਫਾਊਂਡੇਸ਼ਨ ਸੀ ਇਹਨੇ ਕੱਲੀ ਰਾ ਵਾਟਰ ਦਾ ਪਾਈਪ ਦਾ ਕਰਤਾ ਤੇ ਦੂਜਾ ਜਿਹੜਾ ਕੰਮ ਹੈ ਇਹ ਸ਼ਰਿਆਮ ਕਹਿੰਦਾ ਵੀ ਜੇ ਪਾਈਪਾਂ ਪੈ ਗਈਆਂ ਤਾਂ ਪ੍ਰਧਾਨ ਜਿਹੜੇ ਆ ਕੰਮ ਕਰਵਾ ਲੂਗਾ ਸੋ ਇਸ ਕਰਕੇ ਇਹ ਪ੍ਰਧਾਨ ਜੀ 30 ਲੱਖ ਰੁਪਏ ਦਿੱਤੇ ਤਾਂ ਪ੍ਰਧਾਨ ਜੀ ਇਹਦੇ ਵਿੱਚ ਬਿਜੋਲਾ ਕੌਣ ਸੀ ਜੇ ਤੁਹਾਡਾ ਚਲੋ ਇੰਨੀਆਂ ਗੱਲਾਂ ਮੈਂ ਆਪੇ ਜਦੋਂ ਸ਼ਾਨਬੀਨ ਹੋਊਗੀ ਮੈਂ ਉੱਥੇ ਲਿਖਾਉਂਗਾ ਇਹ ਸਾਰਾ ਕੁਝ ਬਿਆਨ ਮੈਂ ਸੀਐਮ ਪੱਧਰ ਤੇ ਵੀ ਇਹ ਬਿਆਨ ਦੇਣ ਨੂੰ ਤਿਆਰ ਹਾਂ ਤੇ ਕਿਉਂਕਿ ਇਸ ਬੰਦੇ ਨੇ ਹਲਕੇ ਦਾ ਸਕਦਾ ਬੇੜਾ ਕਰਕੇ ਕਰਤਾ ਨਸ਼ੇ ਇੱਥੇ ਵਿਕਦੇ ਆ ਆ ਹੁਣ ਚਿੱਟਾ ਵੇਖਦਾ ਚਿੱਟਾ ਵੇਖਦਾ ਕੀ ਕੁਛ ਸੀਗਾ ਇਹ ਨਸ਼ੇ ਇੱਥੇ ਵਿਕਦੇ ਆ ਐਸ.ਪੀ.ਐਮ. ਬੀ.ਐਸ.ਐਚ.ਓ. ਕਿਉਂਕਿ ਸਾਹਮਣੇ ਜਿਹੜਾ ਬੰਦਾ ਉਹ ਉੱਠਿਆ ਨਹੀਂ ਤਾਂ ਇਹ ਕੋਈ ਦੇਖ بادشاہ ਦੇਖਦੇ ਰਹੇ ਇਹਨਾਂ ਨੇ ਉਹਨੂੰ ਕਿਹਾ ਨਹੀਂ ਕਿ ਪ੍ਰਧਾਨ ਦੀ ਹਸਤੀ ਵੀ ਕਿਸਮਾਨਜੋਗ ਹੁੰਦੀ ਹੈ ਨਗਰ ਕੌਂਸਲ ਦੀ ਤੇ ਉਹਨੂੰ ਇੱਕ ਮੌਕਾ ਬੀ ਦੀ ਸ਼ੀਟ ਤੇ ਕੋਈ ਬੰਦਾ ਹੋਰ ਬੈਠਦਾ ਤਾਂ ਇਹਨਾਂ ਨੇ ਉਸ ਨੂੰ ਉਠਾਇਆ ਨਹੀਂ ਤੇ ਜਦੋਂ ਮੈਂ ਦੂਜੇ ਪਾਸੇ ਬੈਠ ਗਿਆ ਤਾਂ ਮੇਰਾ ਬੇਟਾ ਆ ਕੇ ਨਾਲ ਬੈਠ ਗਿਆ ਵੀ ਮੇਰੇ ਡੈਡੀ ਨੂੰ ਕੋਈ ਕਿ ਕੋਈ ਸਰਾਰਤਨਾ ਕਰਦੇ ਰਿਓ ਬੇਇੱਜ਼ਤੀ ਨਾ ਕਰਦੇ ਹੋ ਟਾਈਮਲਾਈਨ ਮੇਰੇ ਭੇਟੇ ਦੇ ਹੁਕਮਾਰੀ ਖੜਾ ਕਰਨ ਵਾਸਤੇ ਤਾਂ ਇਨਾ ਹਾਸਾ ਮਾਹ ਹੋਇਆ ਸਾਨੂੰ ਡਰਾਈਵ ਕੀਤਾ ਜਾ ਰਿਹਾ ਮੈਂ ਸ਼ਿਮ ਸਾਹਿਬ ਨੂੰ ਦੇਖੀ ਕਰਦਾ ਵੀ ਸਾਡੇ ਸ਼ਹਿਰ ਦੀਆਂ ਜਿਹੜੀਆਂ ਗਲੀਆਂ ਨੇ ਉਹ ਸੀਵਰੇਜ ਨਹੀਂ ਪਹੁੰਚਦੀਆਂ ਤੇ ਜਿਹੜਾ ਬਾਜ਼ਾਰ ਹੈ ਉਹਦੀ ਹਾਈ ਕੋਰਟ ਦੇ ਹੁਕਮਾਂ ਨਾਲ ਅਕਰੋਜਮੈਂਟਾਂ ਤੋੜੀਆਂ ਪਈਆਂ ਲੋ 1.5 ਸਾਲ ਤੋਂ ਲੋਕ ਸਾਡੇ ਛੁੱਟੇ ਬਾਜ਼ਾਰ ਦੇ ਵਿੱਚ ਮਿੱਟੀ ਘਟੇ ਤੇ ਦੁਕਾਨਾਂ ਖੋਲ੍ਹਦੇ ਆ ਸਾਡੇ ਕੋਲੋਂ 3 ਮਹੀਨੇ ਹੋ ਗਏ ਟੈਂਡਰ ਹੋਇਆ ਨੂੰ ਜਿਹੜੇ ਕੇਸੀ ਬਾਜ਼ਾਰ ਕਰਨ ਨੂੰ ਅਸੀਂ ਰੁਕਿਆ ਹੋਇਆ ਐਮਐਲਏ ਸੋ ਮੈਂ ਬੇਨਤੀ ਕਰਦਾ ਕਿ ਇਹਨਾਂ ਗੱਲਾਂ ਦੀ ਸ਼ਾਨਵੀਂ ਹੋਵੇ ਉੱਚ ਬਦਰੀ ਤੋਂ ਸੇ ਧੰਨਵਾਦ